ਇਹ ਦਸ ਬਾਰਾਂ ਦਿਨਾਂ ਦਾ ਸੰਮੇਲਨ ਜਿਹੜਾ ਚੱਲਦਾ ਪਿਆ ਵੱਡੇ ਬਜ਼ੁਰਗਾਂ ਦਾ, ਜਿਹੜੇ ਲੁਧਿਆਣੇ ਸ਼ਹਿਰ ਦੇ ਵਿੱਚ ਵੱਡੇ ਬਜ਼ੁਰਗ ਸੀਗੇ ਹਨਾ, ਉਹ ਉਹ ਵੀ ਖੈਰਾਂ ਮੰਗਦੇ ਸੀ ਲੁਧਿਆਣਾ ਵਾਸੀਆਂ ਦੀਆਂ, ਔਰ ਜਿਹੜੇ ਅਸੀਂ ਆ, ਅਸੀਂ ਵੀ ਉਹਨਾਂ ਦੇ ਨਕਸ਼ੇ ਕਦਮ ਦੇ ਉੱਤੇ ਤ- ਤੁਰਦੇ ਚੱਲਦੇ ਪਏ ਆ। ਤੋ ਅਸੀਂ ਵੀ ਲੁਧਿਆਣਾ ਵਾਸੀਆਂ ਦੀ ਖੈਰ ਦੁਆ ਮੰਗਣ ਵਾਸਤੇ ਇਹ ਸ਼ੋਭਾ ਯਾਤਰਾ ਕੱਢੀ ਸੀਗੀ। ਇਹ ਬਜ਼ੁਰਗਾਂ ਦਾ ਭੰਡਾਰਾ ਜਿਹੜਾ ਹੋ ਰਿਹਾ ਵਾ, ਲੁਧਿਆਣਾ ਵਾਸੀਆਂ ਦੇ ਬੱਚਿਆਂ ਦੀਆਂ ਦੁਆਵਾਂ, ਕੰਮਕਾਰ ਦੇ ਵਿੱਚ ਵਾਧਾ ਪੈਣ ਦੀਆਂ ਦੁਆਵਾਂ, ਨਗਰ ਖੇੜੇ ਦੇ ਵਿੱਚ ਵਾਧਾ ਪੈਣ ਦੀਆਂ ਦੁਆਵਾਂ, ਇਹ ਸਭ ਜਿਹੜਾ ਵਾ ਲੁਧਿਆਣਾ ਵਾਸੀਆਂ ਦੇ ਦੁਆਵਾਂ ਦੇ ਨਾਲ ਹੀ ਇਹ ਹੋ ਰਿਹਾ ਵਾ। ਔਰ ਆਪਣਾ ਜਿਹੜਾ ਵਾ ਸਾਰੇ ਦੇਸ਼ ਭਰ ਤੋਂ ਕਿੰਨਰ ਸਮਾਜ ਆਇਆ ਹੋਇਆ, ਕਿੰਨਰ ਅਖਾੜਾ ਆਇਆ ਹੋਇਆ ਵਾ, ਔਰ ਸਭ ਦੀਆਂ ਦੁਆਵਾਂ ਮੰਗੀਆਂ ਜਾ ਰਹੀਆਂ। ਰੋਜ਼ ਇੱਥੇ ਜੋਤ ਬੱਤੀ ਆਰਤੀ ਹੁੰਦੀ ਹੈ, ਠੀਕ ਹੈ ਨਾ?
ਆਲ ਇੰਡੀਆ ਕਿੰਨਰ ਸਮਾਜ ਇੱਥੇ ਆਇਆ ਹੋਇਆ ਵਾ।
ਹਾਂਜੀ,
ਅੱਛਾ, ਕੀ ਕਹਿਣਾ ਚਾਹੋਗੇ, ਮੇਨ ਕੀ ਮੈਸੇਜ ਜਾਊਗਾ ਜਿਹੜੀ ਤੁਸੀਂ ਯਾ- ਯਾਤਰਾ ਕੀਤੀ ਹੈ ਲੋਕਾਂ ਦੇ ਵਿੱਚ, ਕੀ ਮੈਸੇਜ ਜਾਊਗਾ ਭਾਈਚਾਰੇ ਦਾ?
ਮੈਂ ਬੋਲ
ਠੀਕ ਹੈ ਜੀ। ਇਹ ਮੈਂ ਜਿਹੜਾ ਲੁਧਿਆਣਾ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜਿਹੜਾ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਵਾ। ਅੱਜ ਕੱਲ੍ਹ ਦੇ ਜਿਹੜੇ ਬੱਚੇ ਨੌਜਵਾਨ ਆ, ਨਸ਼ਿਆਂ ਦੇ ਵਿੱਚ ਉਹਨਾਂ ਨੇ ਆਪਣਾ ਪੈਰ ਪਾਇਆ ਹੋਇਆ ਵਾ। ਅਸੀਂ ਮਾਤਾ ਰਾਣੀ ਦੇ ਅੱਗੇ ਦੁਆ ਕਰਦੇ ਹਾਂ, ਮਹਾਕਾਲ ਦੇ ਅੱਗੇ ਦੁਆ ਕਰਦੇ ਹਾਂ ਵੀ ਆਪਣਾ ਜਿਹੜਾ ਕਿਸੇ ਦੇ ਬੱਚਿਆਂ ਨੂੰ ਨਸ਼ਾ ਨਹੀਂ ਲੱਗਣਾ ਚਾਹੀਦਾ। ਇਹੀ ਦੁਆਵਾਂ ਕਰਦੇ ਪਏ, ਇਸੇ ਕਰਕੇ ਜਿਹੜਾ ਇਹ ਕਿ ਕਿੰਨਰ ਸੰਮੇਲਨ ਹੋ ਰਿਹਾ ਵਾ।
ਅੱਗੇ ਤੋਂ ਵੀ ਕਰਾਇਆ ਜਾਊਗਾ, ਅੱਗੇ ਤੋਂ ਵੀ ਕਰਾਇਆ ਜਾਊਗਾ ਇੱਦਾਂ ਸੰਮੇਲਨ?
ਇਹ ਐਦਾਂ ਵਾ ਵੀ ਸਾਡੇ ਬਜ਼ੁਰਗਾਂ ਦਾ ਕਈ ਕਈ ਸਾਲਾਂ ਬਾਅਦ ਹੁੰਦਾ ਵਾ ਇਹ। ਇਹ ਐਦਾਂ ਦੀ ਗੱਲ ਤਾਂ ਹੈ ਨਹੀਂ ਉਹ ਵੀ ਜਿਹੜਾ ਆਪਾਂ ਦੂਜੇ ਤੀਜੇ ਦਿਨ ਜਾਂ ਦੋ ਮਹੀਨੇ ਬਾਅਦ ਕਰ ਲਵਾਂਗੇ। ਇਹ ਕਰਨ ਨੂੰ ਬੜਾ ਸਮਾਂ ਲੱਗਦਾ ਵਾ। ਜਦੋਂ ਤੱਕ ਬਜ਼ੁਰਗਾਂ ਦੀ ਰਹਿਮਤ ਹੁੰਦੀ ਆ, ਇਹ ਉਦੋਂ ਹੀ ਭੰਡਾਰਾ ਕਰ ਸਕਦੇ ਆ। ਉਹਨਾਂ ਦੀ ਰਹਿਮਤ ਤੋਂ ਬਿਨਾਂ ਇਹ ਭੰਡਾਰਾ ਨਹੀਂ ਹੋ ਸਕਦਾ। ਜੈ ਦਾਤਿਆਂ ਦੀ।
हाँ जी,
ਸਾਹਮਣੇ ਸਾਹਮਣੇ।
हाँ जी, ऑल इंडिया किन्नर समाज, मैं सोनाक्षी महंत महामंडलेश्वर चंडीगढ़ से हूँ। और यहाँ पे जो आज ऑल इंडिया किन्नर समाज सम्मेलन में पहुँचा है, ये हमारे जो भोली महंत जी सलेम टापरी से है, यहाँ के नायक है, यहाँ के मुखिया है, तो इसलिए यहाँ पे इन्होंने ये सम्मेलन करवाया है कि लुधियाना सिटी के अंदर सुख शांति बनी रहे और लुधियाना सिटी नशा मुक्त रहे देश वर्ष में।
ਦੇਸ਼ ਵਰਸ਼।
और यहाँ तक कि मुख्यमंत्री को और यहाँ के एमएलए को भी हम लोगों की तरफ से बहुत ब्लेसिंग और बहुत सारा आशीर्वाद भी, जो भी उन्होंने यहाँ पे पंजाब में कार्यक्रम करे हैं उनके लिए भी हम लोग बहुत खुश हैं। और आने वाले समय में हमारे समाज की तरफ से पूरे हिंदुस्तान को, पूरे पंजाब को, पूरे बयालीस तैंतालीस जो भी पंजाब के ज़िले हैं उनको सबको किन्नर समाज का बहुत बड़ा आशीर्वाद मिले।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਂ ਤਾਨੀਆ ਜੀ।
ਮੈਡਮ, ਕੀ ਕਹਿਣਾ ਚਾਹੋਗੇ ਅੱਜ ਦੀ ਸ਼ੋਭਾ ਯਾਤਰਾ?
ਅਸੀਂ ਅੱਜ ਸ਼ੁਭ ਯਾਤਰਾ ਤੇ ਕਹਿਣਾ ਚਾਹੁੰਦੇ ਹਾਂ, ਬਹੁਤ ਵਧੀਆ ਹੋਈ ਆ, ਬਹੁਤ ਜ਼ਿਆਦਾ ਵਧੀਆ ਕੀਤੀ। ਮਾਈ ਭੋਲੀ ਨੇ ਆਪਣੇ ਗੁਰੂਆਂ ਦੀ ਕਰਨੀ ਕੀਤੀ ਆ, ਬਹੁਤ ਅੱਛੀ ਕੀਤੀ। ਹਮ ਦਸੂਹੇ ਸੇ ਆਏ ਆ, ਰੂਪਾ ਮਹੰਤ ਦੇ ਚੇਲੇ, ਖੁਸ਼ ਹੋ ਕੇ ਆਏ ਆ। ਪਹਾੜ ਦੇ ਮੋਨੇ ਮਾਈ ਮਾਈਆਂ ਸੀ, ਖੁਸ਼ ਹੋ ਕੇ ਆਈਆਂ ਵਾ। ਬਹੁਤ ਵਧੀਆ, ਸਾਨੂੰ ਅੱਛਾ ਲੱਗਿਆ। ਲੁਧਿਆਣੇ ਦਾ ਮਾਹੌਲ ਬਹੁਤ ਅੱਛਾ ਪਿਆਰਾ ਲੱਗਿਆ।
ਕਿੱਥੇ ਕਿੱਥੇ ਯਾਤਰਾ ਚਾਲੂ ਹੋਈ ਸੀ, ਫਿਰ ਕਿੱਥੇ ਖਤਮ ਹੋਈ ਆ?
ਇਹ ਪੈਲਸ ਦਾ ਨਹੀਂ ਨਾ ਸਾਨੂੰ ਪਤਾ ਕਿਹੜਾ ਪੈਲਸ ਆ, ਜਾਣੀ ਕਿ ਜਾਣੀ ਕਿ ਵਧੀਆ ਯਾਤਰਾ ਹੋਈ ਹੈ, ਬਹੁਤ ਸੁੰਦਰ ਯਾਤਰਾ ਹੋਈ ਆ।
ਯਾਤਰਾ ਦਾ ਮਤਲਬ ਕੀ ਹੈ ਕਿਹੜੀ ਕੱਢੀ ਗਈ ਹੈ?
ਵੀ ਜੇ ਸਾਡੇ ਗੁਰੂ ਜਿਹੜੇ ਬਜ਼ੁਰਗ ਹੁੰਦੇ, ਉਹਨਾਂ ਦੀ ਕਰਨੀ ਕੀਤੀ ਜਾਂਦੀ ਆ, ਉਹਨਾਂ ਦੇ ਕਰਕੇ ਤਾਂ ਕਰਕੇ ਸੰਮੇਲਨ ਸਾਡਾ ਕੱਢਿਆ ਜਾਂਦਾ ਹੈ। ਬਹੁਤ ਵਧੀਆ ਭੋਲੀ ਮਾਈ ਜੀ ਨੇ ਕੀਤਾ ਵਾ, ਉਹਨਾਂ ਦਾ thank you, ਧੰਨਵਾਦ। ਅਸਲਾਮ ਅਲੈਕੁਮ, ਜੈ ਮਾਤਾ ਦੀ ਮਹਾਭਾਰਤ।